ਸੁਨੀਲ ਜਾਖੜ ਜੀ ਗੱਲ ਕਰ ਰਹੇ ਜੀ?
ਹਾਂ, ਮੈਂ ਬੋਲ ਰਿਹਾ ਸ਼ੁਕਲਾ ਜੀ।
ਜਾਖੜ ਸਾਹਿਬ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਦੀ ਜ਼ਬਰਦਸਤ ਸਟ੍ਰਾਈਕ ਹੈ ਜਿਹੜੀ ਅੱਜ ਇੰਡੀਆ ਨੇ ਪਾਕਿਸਤਾਨ ਦੇ ਟੈਰਰਿਸਟ ਜਿਹੜੇ ਨੇ ਟਿਕਾਣਿਆਂ ਤੇ ਕੀਤੀ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਾਡੀਆਂ ਬਹਾਦਰ ਫੌਜਾਂ ਨੂੰ, ਉਹਨਾਂ ਨੂੰ ਸਲਾਮ ਕਰਦਾ ਸਾਹਿਬ ਤੇ ਉਹਨਾਂ ਨੂੰ ਆ ਦੱਸਣਾ ਵੀ ਚਾਹੁੰਦੇ ਆ ਵੀ ਸਾਰਾ ਹਿੰਦੁਸਤਾਨ ਤੁਹਾਡੇ ਨਾਲ ਖੜਾ ਹੈ ਤੇ ਤੁਸੀਂ ਹਿੰਦੁਸਤਾਨ ਦੀ ਹਿੰਦੁਸਤਾਨ ਦੀ ਲੜਾਈ ਲੜ ਰਹੇ ਹੋ।
ਹੂੰ ਜੀ। ਜੀ।
ਤੇ ਆ ਜਿਹੜਾ ਜੋ ਕੁਛ ਵੀ ਪਾਕਿਸਤਾਨ ਨੇ ਜਿਹੜਾ ਬਰਬਰਤਾਪੂਰਨ ਜਿਹੜਾ ਕੰਮ ਕੀਤਾ ਹੈ, ਉਹਦਾ ਉਹਨੂੰ ਸਬਕ ਸਿਰਫ ਹਥਿਆਰਾਂ ਨਾਲ ਹੀ ਨਹੀਂ, ਮੈਂ ਸਮਝਦਾ ਵੀ ਆ ਤਾਂ ਸਿਰਫ ਸ਼ੁਰੂਆਤ ਹੈ।
ਹੂੰ ਹੂੰ
ਇਹਨਾਂ ਨੂੰ ਇਕਨੋਮਿਕਲ ਤੌਰ ਤੇ ਇਹਨਾਂ ਨੂੰ ਇਸ ਗੱਲ ਦਾ ਅਹਿਸਾਸ ਜਦ ਤਾਈਂ ਇਸ ਸਾਰੇ ਮਸਲੇ ਦੇ ਪਿੱਛੇ ਇਹਨਾਂ ਦਾ ਜਦ ਤਾਈਂ ਇਕਨੋਮਿਕ ਢਾਂਚਾ, ਵੈਸੇ ਵੀ ਇੱਕ ਕੰਗਾਲ ਮੁਲਕ ਹੈ, ਪਰ ਮੈਨੂੰ ਲੱਗਦਾ ਅਜੇ ਵੀ ਇਹਨਾਂ ਨੂੰ ਬਹੁਤ ਕੁਛ, ਜਿਹੜੇ ਕਹਿੰਦੇ ਨਾ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ, ਹਿੰਦੁਸਤਾਨ ਹਮੇਸ਼ਾ ਸ਼ਾਂਤੀ ਦਾ ਪੁਜਾਰੀ ਰਿਹਾ ਹੈ, ਪਰੰਤੂ ਜਿਹੜੇ ਕਈ ਇਸ ਕਿਸਮ ਦੇ ਹੁੰਦੇ ਆ ਜਿਹਨਾਂ ਨੂੰ ਸਮਝਾਏ ਸਮਝ ਨਹੀਂ ਆਉਂਦੀ, ਨਾਰਮਲ ਭਾਸ਼ਾ ਸਮਝਦੇ ਨਹੀਂ, ਉਹਨਾਂ ਨੂੰ ਲਾਤੋਂ ਕੇ ਭੂਤੋਂ ਕੋ ਬਾਤੋਂ ਸੇ ਬਾਤੋਂ ਸੇ ਨਹੀਂ ਸਮਝਾਇਆ ਜਾ ਸਕਤਾ।
ਜੀ, ਹੂੰ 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 ਹੂੰ
ਇਸ ਕਰਕੇ ਆ ਜਿਹੜੀ ਜ਼ਰੂਰੀ ਸੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਦਾ ਜਿਹੜਾ ਬੇਸਿਕ ਜਿਹੜਾ ਇਕਨੋਮਿਕ ਸਟਰਕਚਰ ਹੈ, ਜਿੱਥੋਂ ਇਹਨਾਂ ਨੂੰ ਫੰਡਿੰਗ ਆ ਰਹੀ ਹੈ, ਉਹ ਵੀ ਖਤਮ ਕਰਨਾ ਪਊਗਾ।
ਸਰ, ਪਹਿਲਗਾਮ ਹੋ ਗਿਆ, ਉੜੀ ਹੋ ਗਿਆ, ਆਪਣੇ ਆਰਮੀ ਦੇ ਜਵਾਨਾਂ ਤੇ ਵੱਡੇ ਹਮਲੇ ਦਾ ਲੱਗਦਾ ਨਹੀਂ ਪਾਰਲੀਮੈਂਟ ਤੇ ਅਟੈਕ, ਸਭ ਦਾ ਅੱਜ ਬਦਲਾ ਲੈ ਹੋ ਗਿਆ? ਕਿਉਂਕਿ ਬਹੁਤ ਸਾਰੀਆਂ ਇਸ ਇਸ ਤਰ੍ਹਾਂ ਦੀਆਂ ਜਗ੍ਹਾਵਾਂ ਸੀਗੀਆਂ ਜਿੱਥੇ ਪਾਕਿਸਤਾਨ ਨੇ ਸੋਚਿਆ ਵੀ ਨਹੀਂ ਹੋਊਗਾ ਕਿ ਇੱਥੇ ਸਟ੍ਰਾਈਕ ਹੋ ਸਕਦੀ ਹੈ।
ਮੈਂ ਸਮਝਦਾ ਤਾਂ ਦੇਖੋ, ਉਹਨਾਂ ਨੂੰ ਅਹਿਸਾਸ ਨਹੀਂ ਵੀ ਉਹਨਾਂ ਨੇ ਕਿੱਥੇ ਪੰਗਾ ਲੈ ਲਿਆ ਪਾਕਿਸਤਾਨ ਨੇ।
ਹੂੰ
ਬਹੁਤ ਉਹਨਾਂ ਨੇ ਬਹੁਤ ਵੱਡੀ ਇੱਕ ਲਕਸ਼ਮਣ ਰੇਖਾ ਜਿਹੜੀ ਕ੍ਰਾਸ ਕਰ ਗਏ, ਜਿਹੜਾ ਕੁਝ ਉਹਨਾਂ ਨੇ ਕੀਤਾ ਹੈ।
ਹੂੰ ਹੂੰ
ਪਰ ਇਹਦੀ ਜਿਹੜੀ ਸੱਟ ਹੈ ਆਉਣ ਵਾਲੇ ਸਮੇਂ ਤਾਈਂ ਇਹਨਾਂ ਨੂੰ, ਜਿਸ ਤਰ੍ਹਾਂ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀਗਾ ਵੀ ਉਹਨਾਂ ਨੂੰ ਅਹਿਸਾਸ ਹੀ ਨਹੀਂ ਵੀ ਕਿੱਡਾ ਵੱਡਾ ਉਹਨਾਂ ਦੇ, ਇਹ ਤਾਂ ਕੁਝ ਵੀ ਨਹੀਂ ਸਭ ਤਾਂ ਅੱਜ ਮੈਂ ਸਮਝਦਾ ਆਹ ਤਾਂ ਆਹ ਤਾਂ ਅੱਜ ਇੱਕ ਸ਼ੁਰੂਆਤ ਹੈ, ਬਟ ਆ ਇੱਕ ਦਿਨ 'ਚ ਜਾਂ ਇੱਕ ਹਫ਼ਤੇ 'ਚ ਇੱਕ ਮਹੀਨੇ 'ਚ ਨਹੀਂ ਪੂਰਾ ਹੋਣਾ।
ਹੂੰ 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 ਹੂੰ
ਇੱਕ they have to be economically ਇਹਨਾਂ ਦਾ ਮਸਲਾ ਜੜੋਂ ਖਤਮ ਕੱਢਣਾ ਪਊ ਇਸ ਨੂੰ। ਉੱਥੋਂ ਕਿਸ ਤਰ੍ਹਾਂ ਕੀਤਾ ਜਾਂਦਾ ਹੈ ਉਹ ਸਾਡੀ ਸਰਕਾਰ ਸਕਸ਼ਮ ਹੈ, ਉਹਨੂੰ ਸੋਚ ਕੇ ਕਿਸ ਤਰ੍ਹਾਂ ਪੂਰਾ ਕਰਦੇ ਹਾਂ ਅਸੀਂ।
ਜਾਖੜ ਸਾਹਿਬ, ਵਿਰੋਧੀ ਸਬੂਤ ਵੀ ਮੰਗ ਰਹੇ ਸੀਗੇ ਕਿ ਕਿੱਥੇ ਹੋਈ ਹੈ ਇਹ ਸਟ੍ਰਾਈਕ।
ਦੇਖੋ, ਵਿਰੋਧੀ ਜਿਹੜੇ ਹੈ, ਦੇਖੋ ਉਹਨਾਂ ਨੂੰ ਉਹਨਾਂ ਦੀ ਸੋਚ ਬੜੀ ਛੋਟੀ ਹੈ ਸਭ।
ਹੂੰ
ਤੁਸੀਂ ਜਿਸ ਪਾਰਟਿਕੂਲਰ ਲੀਡਰ ਦੀ ਗੱਲ ਕਰ ਰਹੇ ਹੋ, ਉਹਨੂੰ ਉਹਦੀ ਪਾਰਟੀ ਨੇ ਵੀ ਕਹਿਤਾ ਵੀ ਇਹਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ।
ਹੂੰ
ਅੱਜ ਉਹ ਹੀ ਹੁਣ ਭਾਰਤ ਮਾਤਾ ਕੀ ਜੈ ਦੇ ਨਾਰੇ ਲਾ ਰਹੇ ਆ, ਚਲੋ ਕਿ ਦੇਰ ਆਏ ਦਰੁਸਤ ਹੈ ਅਕਲ ਤਾਈ, ਪਰ ਲੋਕਾਂ ਲੋਕਾਂ ਨੂੰ ਵੀ ਦੇਖਣਾ ਪਊਗਾ ਸਭ।
ਹੂੰ
ਇਹ ਲੋਕ ਜਿਹੜੇ ਹੈ ਛੋਟੀ ਸੋਚ ਦੇ ਲੋਕ ਜਿਹੜੇ ਇਸ ਕਿਸਮ ਦੇ ਕਿਤੇ ਵੀ ਕਿਸੇ ਪਾਰਟੀ 'ਚ ਕਿੱਥੇ ਵੀ ਕੋਈ ਬੈਠਾ ਹੋਵੇ, ਜਿਹੜੀ ਸੋਚ ਹੈ ਉਹ ਇਹਨਾਂ ਦੀ ਸਿਰਫ ਆਪਣੇ ਤਾਈਂ ਸੀਮਿਤ ਹੈ, ਆਪਣੇ ਰਾਜਨੀਤਿਕ ਮੰਤਵ 'ਚ ਇਹਨਾਂ ਦਾ ਜ਼ਿਆਦਾ ਯਕੀਨ, ਨਾ ਕਿ ਦੇਸ਼ ਦੇ ਪ੍ਰਤੀ ਇਹਨਾਂ ਦਾ ਕੋਈ ਜਾਂ ਸਮਾਜ ਦੇ ਪ੍ਰਤੀ ਜਾਂ ਕਿਸੇ ਹੋਰ ਬੰਦੇ, ਸਿਰਫ ਆਪਣੇ ਤਾਈਂ ਸੀਮਿਤ ਹੈ।
ਹੂੰ ਹੂੰ ਜੀ।
ਟੋਟਲੀ ਸੈਲਫਿਸ਼ ਐਟੀਟਿਊਡ ਜਿਹੜਾ ਇਹਨਾਂ ਦਾ ਆ ਹਿੰਦੁਸਤਾਨ ਵਾਸਤੇ ਵੀ ਘਾਤਕ ਹੈ। ਤੇ ਮੈਂ ਸਮਝਦਾ ਮੈਂ ਲੋਕਾਂ ਨੂੰ ਦੇਖ ਇਹਨਾਂ ਨੂੰ ਪਛਾਣਨਾ ਚਾਹੀਦਾ ਇਹਨਾਂ ਦੇ ਅਸਲ ਰੂਪ ਨੂੰ, ਚਾਹੇ ਬਾਅਦ 'ਚ ਮੁੱਕਰ ਜਾਂਦੇ ਹੋਏ ਸੀ ਕਹਿ ਕੇ ਮੁੱਕਰ ਜਾਂਦੇ, ਪਰ ਲੋਕਾਂ ਨੂੰ ਪਹਿਚਾਣਨਾ ਪਊਗਾ ਇਹਨਾਂ ਦੀ ਅਸਲੀਅਤ ਕੀ ਹੈ, ਕਿ ਕਿਉਂ ਕਿਉਂ ਹੈ ਇਸ ਕਿਸਮ ਦੀਆਂ ਗਲਤ ਗੱਲਾਂ ਕਰ ਰਹੇ, ਦੇਸ਼ ਵਿਰੋਧੀ ਗੱਲਾਂ ਕਰਦੇ।
ਜੀ। ਹੂੰ